ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਜੀ, ਇੱਧਰ ਬਾਹਰ ਦੇਸਾਂ ਵਿਦੇਸਾਂ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਤੁਹਾਨੂੰ ਪਤਾ ਜੀ, ਪਿਛਲਾ ਬਲੌਗ ਚੱਲ ਰਿਹਾ ਤੇ ਜਾ ਕੇ ਆਏ ਤੇ ਰੋਪੜ, ਤੇ ਅੱਜ ਚੱਲੇ ਆ ਜੀ ਮਾੜਾ ਕੁ ਕੁਰਾਲੀ ਨੂੰ, ਤੇ ਤੁਸੀਂ ਬਣੇ ਰਹੋ ਨਾਲ। ਤੇ ਬਾਕੀ ਜੀ ਆਪਣੇ ਬਲੌਗ ਨੂੰ ਵੱਧ ਚੜ੍ਹ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਜਿੰਨੇ ਮਰਜ਼ੀ ਮੀਂਹ ਪਈ ਜਾ, ਮੈਂ ਰਾਤ ਵੀ ਪਿਆ ਮੀਂਹ, ਪਰ ਗਰਮੀ ਤਾਂ ਇਹ ਮਹੀਨੇ ਹੀ ਦੋ ਇਹੋ ਜਿਹੇ ਹੋਣਗੇ ਜੇ ਦੀਵਾਲੀ ਤੱਕ। ਤੇ ਚਲੋ ਠੀਕ ਹੈ ਜੀ, ਹੁਣ ਚੱਲ ਰਹੇ ਹਾਂ, ਮਿਲਾਨੇ ਤੁਹਾਨੂੰ ਇੱਕ ਵਾਰੀ ਸਾਰਿਆਂ ਨਾਲ, ਨਾਲੇ ਤੁਹਾਨੂੰ ਦਿਖਾਉਂਦੇ ਜੀ ਮੌਸਮ ਬੱਦਲ ਹੋਇਆ ਵਾ। ਤੇ ਬਾਕੀ ਜੀ ਗੱਲਬਾਤ ਇਸ ਤਰ੍ਹਾਂ ਹੈ ਵੀ ਦੇਖਦੇ ਹਾਂ ਅੱਜ। ਮਨਜੀਤ।
ਦਿਮਾਗ ਮੇਰਾ ਹਿੱਲ ਗਿਆ। ਚਾਬੀ ਨਿਕਾਲੋ।
ਕਿਆ ਹੋ ਗਿਆ? ਕਿਆ ਹੋਇਆ?
ਆਪਣੇ ਚੱਪਲ ਪਾ ਰਹੀ, ਜੁੱਤੀ ਉਹ ਪਈ ਹੈ।
ਪਹਿਲਾਂ ਕੱਢਣ ਤਾਂ ਲੱਗੀ ਤੀ ਤੂੰ, ਹੁਣ ਨਹੀਂ ਲੇਟ ਹੁੰਦੇ ਹਨਾ।
ਜਿੰਦਾ ਰਾਤ ਤੇ।
ਤੇ ਬਾਹਰ ਮੌਸਮ।
ਬਈ ਇਹ ਕੰਮ ਹੋ ਜਾਂਦੇ ਆ।
ਹਾਂ ਬਈ, ਜਸਕਰਨ ਨੂੰ ਮਿਲੋ ਸਾਰਿਆਂ। ਹਾਂ, ਹੋਰ ਫਿਰ ਅੱਜ ਜਸਕਰਨ ਨੂੰ ਛੁੱਟੀ ਤੀ ਜੀ। ਮੈਂ ਪੁੱਛਿਆ ਛੁੱਟੀ ਕਾਹਦੀ ਹੈ, ਕਹਿੰਦਾ ਪਤਾ ਨਹੀਂ, ਸਰਕਾਰੀ ਛੁੱਟੀ ਤੀ ਅੱਜ ਕੋਈ, ਹੈ ਨਾ। ਅੱਛਾ।
ਉਹਦੀ ਹੋ ਕਹਿੰਦੇ ਜਨਮ ਹੋ ਗਿਆ ਨਾ ਸ਼ਹੀਦੀ ਦੀ।
ਊਧਮ ਜਯੰਤੀ।
ਤੇ ਉਹ ਸਾਹਮਣੇ ਪਿੰਡ 'ਚ ਢੋਲ ਵੱਜ ਰਿਹਾ ਜੀ, ਹਵਾ ਚੱਲ ਰਹੀ ਠੰਡੀ ਠੰਡੀ। ਤੇ ਹੁਣ ਬਾਈ, ਹੁਣ ਤਾਂ ਨਹੀਂ ਭੁੱਲੇ ਕੁਛ? ਕਰਨ ਤੂੰ ਇਹਦੇ ਪਰ ਪੰਗੇ ਨਾ ਲੇ ਕਰ, ਤੈਨੂੰ ਕਹੇ ਤੇ ਆ।
ਹੋਣਗੇ ਨਾ, ਅਸੀਂ ਨਹੀਂ ਖੋਲਣਾ ਹੁਣ। ਹਾਂ।
ਚਲੋ ਵਧੀਆ, ਭਿੱਜ ਗਏ। ਤੇ ਉਧਰ ਨੂੰ ਕਿੱਧਰ ਨੂੰ ਵੜੀ ਜਾਂਦੇ ਤੁਸੀਂ?
ਤੂੰ ਗੱਡੀ ਸਟਾਰਟ ਕਰ।
ਹੈਂ? ਮੈਨੂੰ ਲੱਗਦਾ ਡਿੰਪਲ ਥੋੜੀ ਸੰਗ ਕਰਦੀ ਹੈ ਅਜੇ ਵੀ। ਹੈਂ?
ਨਾ।
ਉਹ ਦੇਖੋ ਖੜ ਗਈ ਜਾ ਕੇ। ਚੱਲ ਫਿਰ ਜਾਂਦੇ ਵੇ ਗੱਲਬਾਤ ਕਰੂੰਗੇ, ਹੁਣ ਵਲੌਗਿੰਗ ਕਰੂਗੀ ਜੀ ਮਨਜੀਤ। ਬਾਕੀ ਜੀ ਉਹ ਚਿੜੀਆ ਲੰਘ ਗਈ ਆਪਣੇ ਬੱਚੇ ਲੈ ਕੇ। ਚੱਲਦੇ ਜੀ ਫਿਰ ਹੁਣ, ਫਿਰ ਟਾਈਮ ਵੀ ਬਹੁਤ ਹੋ ਗਿਆ ਜੀ, 5, 5:30 ਜੀ। ਮਾਨੀ ਦੀ ਹੱਟੀ ਆਏ ਵੇ ਤੇ ਸੂਟ ਏ ਸੂਟ ਆਫਰ ਹੈ ਜੀ। ਮਨਜੀਤ ਉਹਨਾਂ ਨੇ ਲਏ ਤਾਂ ਲਏ ਦੋ ਕੁ। ਘਰ ਪਾਉਣ।
ਬਾਕੀ ਖਾਲੀ ਹੈ।
ਤੁਸੀਂ ਵੀਡੀਓ ਬਣਾ ਲਓ। ਬੰਦ ਹੈ ਜੀ। ਮੇਰੇ ਪਿੱਛੇ ਬਲੌਗ ਬਣਾ।
ਇੱਥੇ ਮਹਿੰਗੇ ਆਏ ਕਾਊਂਟਰ ਤੇ ਕੱਪੜੇ।
ਆ ਦੇਖੋ ਸੂਟ।
ਲਓ ਜੀ, ਬਾਈ ਕਹਿੰਦਾ ਮੈਂ ਦਿਖਾਨਾ ਸੂਟ, ਕਹਿੰਦਾ ਜਿਹੜੇ ਆਏ ਵੇ। ਹਾਂ।
ਫੇਸ ਵੀ ਦਿਖਾ ਯਾਰ ਵੀ।
ਠੀਕ।
3500 ਰੁਪਏ। ਬਸ ਹੋਰ ਦਿਖਾਵਾਂ ਆਰਟੀਕਲ?
ਦਿਖਾ ਦਿਓ ਕੋਈ ਵਧੀਆ ਨਵੀਂ ਵੈਰਾਈਟੀ ਆਈ।
ਲੈ ਲਈ ਚੱਕਰ
ਦੇਖ ਲਓ ਜੀ, ਲਓ ਮੇਰੀ ਭੈਣ।
ਬਹੁਤ ਸੋਹਣਾ ਸੂਟ ਹੈ,
ਇਹਦਾ ਪ੍ਰਾਈਜ਼? ਲਓ ਜੀ, ਤੁਹਾਡੇ ਖਾਤਰ ਲਿਆ ਇਹ 2 ਮਿੰਟ ਦਾ ਬਲੌਗ ਆਪਣੀਆਂ ਭੈਣਾਂ ਵਾਸਤੇ।
ਬਹੁਤ ਸੋਹਣਾ ਸੂਟ ਹੈ।
ਹਾਂ ਬਿਲਕੁਲ ਜੀ। ਗੈਲ ਦੁਪੱਟਾ ਗੁੱਡ ਜੀ। ਲਓ ਜੀ।
ਬਣ ਕੇ ਬਹੁਤ ਸੋਹਣਾ ਲੱਗੂਗਾ, ਪਤਾ ਲੱਗੂਗਾ ਸੂਟ ਪਾਇਆ ਹੋਇਆ।
ਹਾਂ
ਟ੍ਰੈਂਡਿੰਗ ਚ ਅੱਜ ਕੱਲ੍ਹ ਬੜਾ ਰਿਪੀਟ ਹੈ ਸਾਡਾ।
ਅੱਛਾ ਜੀ,
2750 ਰੁਪਏ ਦਾ ਸੂਟ ਹੈ,
2750 ਦਾ, ਫਿਰ ਤਾਂ ਠੀਕ ਹੈ ਰੇਟ ਤਾਂ।
2750 ਸਿਰਫ।
2750। ਤੇ ਇੱਧਰ ਵੀ ਦੇਖੋ
ਖਾਵਾਂ ਤੇ ਲਿਖਾ ਹੈ ਮਨਜੀਤ ਕੇ ਖਾਵਾਂ ਤੇ ਲਿਖ। ਆ ਦੇਖੋ ਨੈਕਸਟ ਸੂਟ ਨਹੀਂ ਰੱਖ ਪੜੂੰਗਾ ਤੁਹਾਨੂੰ ਮੈਂ ਬਾਅਦ।
ਦੋ।
ਆ ਲਓ, ਸਿਰਫ ਕਿੰਨੇ ਦਾ?
ਲਓ
2500 ਰੁਪਏ ਦਾ ਸੂਟ ਹੈ ਜੀ, ਸਿਰਫ 2500।
ਲੈ, ਦੁਪੱਟਾ ਦਿਖਾ ਦੇ ਗਏ।
ਚੁੱਪ ਹੋ ਜਾ। 2500। ਵਰਕ ਬਹੁਤ ਸੋਹਣਾ, ਹਟ ਕੇ ਡਿਜ਼ਾਈਨ ਹੈ, ਫੈਂਸੀ ਹੈ, ਪਾਰਟੀ ਵੇਅਰ ਹੈ।
ਬਿਲਕੁਲ ਜੀ।
ਠੀਕ ਹੈ।
ਲਓ ਜੀ, 2500 ਰੁਪਈਆ।
ਇਹ ਬਾਜੂ ਤੇ ਵੀ ਵਰਕ ਹੈ ਜੀ।
ਹਾਂ ਜੀ, ਕਹਿੰਦੇ ਬਾਜੂ ਤੇ ਵੀ ਵਰਕ ਹੈ ਜੀ।
ਸੂਟ ਬਹੁਤ ਸੋਹਣਾ, ਨਵਾਂ ਆਰਟੀਕਲ ਹੈ।
ਠੀਕ ਜੀ, ਇੱਦਾਂ ਹੀ। ਇਹ ਲਓ ਜੀ, ਕਲਰ ਇਹਦੇ 'ਚ
ਹਾਂ, ਪ੍ਰਿੰਟ ਵੀ ਦਿਖਾ।
ਸਾਰੇ ਕਲਰ ਹੈ ਜੀ।
ਓਕੇ ਜੀ,
ਓਕੇ ਜੀ, ਗੁੱਡ।
ਸੇਲ ਮੈਂ ਤੇ ਐਡ ਪਾ। ਓਕੇ।
ਤਾਂ ਠੀਕ ਹੈ ਇਹ ਸੂਟ, ਇਹ ਵੀ ਲੱਗੇ ਵੇ ਦੇ।
ਇਹ 1800-1800 ਦੀ ਰੇਂਜ ਤੱਕ ਹੋਣੀ ਚਾਹੀਦੀ ਨੇ।
ਇਹ ਨਾ ਜੇ ਲੈਣਾ ਇੱਧਰ ਇੱਦਾਂ ਦਾ ਲੈ ਨਾ। ਉਹ ਦੇਖੋ
ਹਾਂ, ਨਾ ਲੈ ਬਸ ਸੂਟ ਲੈਣਾ।
ਇਹ ਇਦਾਂ ਹੀ ਆ, ਇਹ ਵੀ 700-800 ਵਾਲੇ ਆ ਨਾ, ਹੈਂ? ਉਹ ਦੇਖੋ ਕਿੰਨਾ ਵਧੀਆ ਸੂਟ ਟੰਗ ਹੋਇਆ ਵਾ ਉਹ ਸਾਹਮਣੇ।
ਉਹ ਵੀ 1800-1800 ਦੇ।
ਇਹ ਉਹ ਦੇਖ ਤਾਂ ਉੱਧਰ।
ਇਹ ਮੈਚਿੰਗ ਕਰਨੀ ਪੈਂਦੀ ਹੈ।
ਹਾਂ।
ਇੱਕ ਆਹ ਦਿਖਾਓ ਸੂਟ। ਇਹ ਬਰਬਰੀ ਦਾ ਪ੍ਰਿੰਟ ਹੈ, ਸਭ ਤੋਂ ਜ਼ਿਆਦਾ ਆਫਰ 'ਚ ਇਸ ਟਾਈਮ।
ਅੱਛਾ ਜੀ।
ਬਾਜ਼ਾਰ 'ਚ ਰੇਟ ਹੈਗਾ 1650।
ਹਾਂਜੀ।
ਅਸੀਂ ਸਰ ਪਾਇਆ ਵਾ 1250 ਰੁਪਏ।
ਅੱਛਾ ਜੀ।
ਇਹਦੇ ਕਲਰ ਡਿਜ਼ਾਈਨ ਮਿਲ ਜੂਗੇ 100।
ਅੱਛਾ ਜੀ।
90 ਦੇ 100 ਦੇ ਰੇਟ, ਸਾਰੇ ਡਿਜ਼ਾਈਨ ਆ ਲੱਗੇ ਹੋਏ ਆ।
ਹਾਂ।
ਨਿਗਾਹ ਕਰਾ ਲਓ।
ਇਹ ਹੈ ਜੀ, ਇਹਦੇ ਨਾਲ ਦੇ ਸਾਰੇ ਡਿਜ਼ਾਈਨ ਇਹ ਹੈ।
1250 ਦਾ ਹੈ।
ਹਾਂ, ਉਹ ਬਾਹਰ ਕਹਿੰਦੇ 1600 ਦਾ, ਉਹੀ ਦਿਖਾਇਆ ਬਾਈ ਨੇ।
ਆਹ ਲਓ। ਆਹ ਡਿਜ਼ਾਈਨ ਮਿਲ ਜੂਗਾ, ਕਾਫੀ ਡਿਜ਼ਾਈਨ ਹੈ ਜੀ। ਕੋਈ ਵੀ ਡਿਜ਼ਾਈਨ ਲੈ ਸਕਦੇ ਹੋ।
ਕੋਈ ਵੀ ਲੈ ਸਕਦਾ।
30 ਦਾ 11।
ਲਓ ਮਨਜੀਤ ਨੂੰ। ਹੋਰ ਬਾਈ ਮਨਜੀਤ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਹੈ ਜੀ ਦਿਨ ਸ਼ਨੀਵਾਰ, Jaskaran ਨੂੰ ਹੈ ਜੀ ਅੱਜ ਛੁੱਟੀ ਤੇ ਕੱਲ੍ਹ ਨੂੰ ਹੈ ਐਤਵਾਰ ਤੇ ਤਰੀਕ ਹੈ ਜੀ ਅੱਜ 2। ਤੇ ਗੱਲਬਾਤ ਇਸ ਤਰ੍ਹਾਂ ਵੀ ਤੁਸੀਂ ਪਹਿਲਾਂ ਬਲੌਗ ਦੇਖੇ ਰਹੇ ਸ਼ੁਰੂ 'ਚ, ਸਟਾਰਟਿੰਗ 'ਚ ਵੀ ਅਸੀਂ ਗਏ ਤੇ ਜੀ ਕੁਰਾਲੀ ਨੂੰ। ਤੇ ਕੁਰਾਲੀ ਕੀ ਕਰਕੇ ਆਏ ਆ, ਕਿਆ ਕੁਝ ਲਿਆ ਏ, ਕਿਆ ਖਰੀਦਿਆ ਏ, ਉਹ ਹੁਣ ਤੁਹਾਡੇ ਮੂਹਰੇ ਹੈ ਜੀ, ਹੁਣ ਉਹ ਦੱਸੂਗੀ ਮਨਜੀਤ। ਹਾਂਜੀ ਬਾਈ ਮਨਜੀਤ, ਕੋਈ ਗੱਲਬਾਤ? ਪਹਿਲਾਂ ਤਾਂ ਮਿਲੋ ਜੀ ਡਿੰਪਲ ਨੂੰ। ਹਾਂ ਬਾਈ ਡਿੰਪਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੈ ਵੀ ਡਿੰਪਲ, ਛੇਤੀ ਛੇਤੀ ਦਿਖਾਓ ਜਿਹੜਾ ਕੁਛ ਲੈ ਕੇ ਆਏ, ਕਿਆ ਲਿਆਈ ਹੈ। ਇੱਕ ਦੇਖ ਲਿਓ ਜੀ, ਇਹ ਸ਼ੋਪਿੰਗ ਤਾਂ ਛੋਟੀ ਇੱਕ ਹੋਈ ਹੈ ਹੁਣ।
ਇਹਦਾ ਡਿੰਪਲ ਤਾਂ ਪਹਿਲਾਂ ਤੋਂ ਹੀ ਹੈ, ਘਰੋਂ ਲਿਆਈ ਸੀਗੇ ਸਿਉਣਾ ਲੈ ਕੇ ਆਉਣਾ।
ਅੱਛਾ। ਅੱਛਾ, ਅਸੀਂ ਹੋਣਾ ਦੇਣਾ ਇਹ। ਠੀਕ। ਤੇ ਲੋ ਜੀ, ਮੈਂ ਤੁਹਾਨੂੰ ਬਲੌਗ ਸ਼ੁਰੂ ਤੇ ਦਿਆ ਜਿਹੜਾ 3-4 ਮਿੰਟ ਦਾ ਉੱਥੇ ਦਾ ਜੀ, ਉਹ ਤੁਹਾਨੂੰ ਤਾਂ ਦੁਬਾਰਾ ਇਹ ਬਲੌਗ ਲੱਗੇ ਦੇਣ, ਕਿਉਂਕਿ ਅਸੀਂ ਕਦੇ ਵੀ ਬਲੌਗ ਦੇ ਵਿੱਚ ਨਹੀਂ ਵੀ ਦਿਖਾ ਹੁੰਦਾ ਵੀ ਕਿਆ ਲਿਆ ਅਸੀਂ। ਫਿਰ ਕਹਿ ਦਿੰਦੇ ਆ ਨਾ, ਕਿਉਂ ਆਪਣੀਆਂ ਭੈਣਾਂ ਨਾਰਾਜ਼ ਹੋ ਜਾਂਦੀਆਂ, ਕਹਿ ਦਿੰਦੀਆਂ ਵੀ ਸ਼ੋਪਿੰਗ ਦਾ ਦਿਖਾ ਤਾਂ ਦਿਆ ਪਰ ਐਂ ਨਹੀਂ ਦਿਖਾਉਂਦੇ ਲੈ ਕੇ ਕਿਆ ਆਏ, ਹੈ ਕਿ ਨਹੀਂ? ਹੁਣ ਸਾਡਾ Jaskaran ਵੀ ਦੱਸੂਗਾ ਕੁਛ। ਹੋਰ ਬਈ Jaskaran ਅੱਜ ਛੁੱਟੀ ਫਿਰ ਹੈ, ਤੇ ਹੁਣ ਕਿੱਦਣ ਜਾਣਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਹਿੰਦੇ ਸੋਮਵਾਰ ਦੀ ਵੀ ਛੁੱਟੀ ਹੈ।
ਕੱਲ ਨੂੰ ਐਤਵਾਰ ਹੈ।
ਐਤਵਾਰ, ਹਾਂ।
ਸੋਮਵਾਰ ਦੀ ਛੁੱਟੀ ਕਿਹਨੇ ਕਹੀ?
ਲੱਖੜੀਆਂ ਕਰਕੇ ਆ ਜਾਣੀ ਕਹਿੰਦੇ ਇੱਕ ਪਹਿਲੇ। ਡਿੰਪਲ ਨੇ ਘਰਾਂ ਨੂੰ ਜਾਣਾ ਸੋਮਵਾਰ।
ਇਹ ਹੈ ਡਿੰਪਲ ਦਾ।
ਤਾਂ ਕਰਕੇ। ਅੱਛਾ, ਜ਼ਰੂਰ ਦੱਸਿਓ ਜੀ ਕਮੈਂਟ ਕਰਕੇ। ਇਹ ਪਤਾ ਕਿਆ ਹੋਇਆ ਜੀ, ਨਹੀਂ ਅਸੀਂ ਸ਼ੋਪਿੰਗ ਕਰਨੀ ਨਹੀਂ ਤੀ ਜੀ, ਇੱਕ ਛੋਟੀ ਜਿਹੀ ਸ਼ੋਪਿੰਗ ਤਾਂ ਕਰੀ ਹੈ। ਇੱਕ ਤਾਂ ਜੀ ਦੇਖੋ ਇਹ ਸਾਉਣ ਦਾ ਮਹੀਨਾ ਚੱਲਦਾ, ਤੇ ਦੂਜੀ ਗੱਲ ਇਹ ਹੈ ਵੀ ਡਿੰਪਲ ਵੀ ਆਈ ਵੀ ਹੈ। ਚਲੋ ਬਹੁਤ ਟਾਈਮ ਹੋ ਗਿਆ ਤਾਂ ਵੀ ਨਾ ਕਦੇ ਡਿੰਪਲ ਨੂੰ ਡਿੰਪਲ ਆਂਦੇ, ਇਹ ਆਂਦੇ ਕਹਿਣਾ ਉਹਦੇ ਚਾਚੇ ਉਹਨਾਂ ਤੇ ਘੱਟੇ ਨਿਕਲ ਹੁੰਦਾ ਏ। ਹੁਣ ਡਿੰਪਲ ਨਿਕਲ ਆਈ ਵੀ ਉਹ ਚਲੋ ਉੱਧਰ ਤੇ ਘੁੰਮਣ ਆਈ ਵੀ ਤੀ ਆਪਣੀ ਸਿਸਟਰ ਕੋਲ, ਤਾਂ ਉਰੇ ਵੀ ਆ ਗਈ ਮਨਜੀਤ ਕੋਲ, ਤਾਂ ਬਣਦਾ ਵੀ ਹੈ ਨਾ ਮਨਜੀਤ। ਹੈਂ, ਮਨਜੀਤ ਨੇ ਤਾਂ ਪੂਰੀ ਦੁਕਾਨ ਹੀ ਲਾਤੀ ਹੈਂ।
ਓਕੇ। ਹੋਰ ਇਹ ਜਗ੍ਹਾ
ਹੁਣ ਹੋਰ ਚੀਜ਼ਾਂ ਨਾ ਵਿੱਚ। ਹਾਂ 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 ਦੱਸ।
ਆ ਲਈ ਜੁੱਤੀਆਂ।
ਇਹ ਲਈ ਆ ਜੀ ਜੁੱਤੀ।
ਡਿੰਪਲ ਨੇ ਲਈ।
ਹੂੰ।
ਡਿੰਪਲ ਨੇ ਲਈ।
ਅੱਛਾ ਠੀਕ।
ਮੈਂ ਵੀ ਇਹੋ ਜਿਹੇ ਦੇਖਣੀ ਹੈ ਡਿਜ਼ਾਈਨ।
ਕਿਹੋ ਜਿਹਾ ਡਿਜ਼ਾਈਨ ਦਿਖਾਤਾ ਉਹਨਾਂ ਨੂੰ, ਦੇਖੋ ਤਾਂ ਜੀ ਇਹ ਪੰਜਾਬੀ ਜੁੱਤੀ ਹੈ ਜੀ।
ਲੱਗਿਆ ਦੱਸਣ।
ਬਾਕੀ ਮੈਂ ਜ਼ੂਮ ਨਹੀਂ ਨਾ ਕਰ ਸਕਦਾ ਇਹਦੇ 'ਚ।
ਜਸ ਕਰਨ ਲੱਗਿਆ ਦੱਸਣ ਸਾਰੇ।
ਹਾਂ,
ਉਹ ਤੇਰੇ ਛੋਟੀ ਹੈ।
ਕਿੰਨੇ ਨੰਬਰ ਹੈ?
ਰਹਿਣ ਦੇ,
13 ਨੰਬਰ।
ਉਹ ਨੰਬਰ ਨਹੀਂ ਅੱਜ ਕੱਲ੍ਹ ਹੁੰਦੇ। ਆ ਉਹ ਅੱਗੇ ਹੀ ਹੋਏ ਕਰਦਾ ਤਾ ਵੀ 5 ਹੈ, 6, ਉਹ 'ਤੇ ਬੜਾ ਹੈ, 7 ਹੈ। ਹੁਣ ਤਾਂ ਕਈ ਤਰ੍ਹਾਂ ਦੇ ਨੰਬਰ ਚੱਲਦੇ, ਦੇਖ ਲਓ ਨੰਬਰ।
ਇਹ ਮੈਂ ਲੈ ਕੇ ਆਈ ਸੀ।
ਇਹ ਲਿਆਈ ਹੈ ਜੀ ਮਨਜੀਤ। ਮਨਜੀਤ ਨੇ ਪਹਿਲਾਂ ਕਰਿਆ ਤਾਂ ਹੋਰ ਤਾਂ ਹੀ ਪਸੰਦ, ਉਹ ਕੋਟਨ ਜੇ ਦਾ ਤਾ, ਪਰ ਇਹ ਕਿਹੜਾ ਕੱਪੜਾ ਆਇਆ ਮਨਜੀਤ?
ਕਾਟਨ ਦਾ ਨਹੀਂ ਤਾ ਉਹ।
ਹਾਂ।
ਹੈ ਇਹ ਚਾਹੀਦਾ ਪਰ
ਐ ਨਹੀਂ ਕਰਕੇ ਬਣਾਉਂਦੇ।
ਹੁਣ ਕਰਨਾ ਇੱਧਰ ਗੱਲ ਕਰੋ।
ਕਿਆ ਹੈ?
ਫਿਰ ਮੈਨੂੰ ਉਹ ਮੁੜ ਕੇ ਮੈਂ ਕਿਹਾ ਇਹ ਨਵਾਂ ਕੱਪੜਾ ਆਇਆ, ਇਹ ਲੈ ਕੇ ਦੇਖ ਲੈਂਦੇ ਆ।
ਹਾਂ,
ਪਰ ਚੁੰਨੀ ਨਹੀਂ ਦੀ ਇਹਦੇ ਨਾਲ ਡਾਈ ਕਰਾਉਣੀ ਪੈਣੀ।
ਆ ਵੀ ਹੈ। ਪਰ ਇੱਕ ਗੱਲ ਹੋਰ ਵੀ ਮੈਨੂੰ ਲੱਗੀ ਮਨਜੀਤ, ਆਹ ਸੂਟ ਤਾਂ ਤੈਂ ਲੈ ਲਿਆ, ਚਲੋ ਇਹ ਵੀ ਆਇਆ ਜੀ, ਇਹ ਵੀ ਜਣੋ ਘੱਟ ਪੈਸਿਆਂ ਦਾ ਹੀ ਹੈ ਜੀ, 1200 ਰੁਪਏ ਦਾ ਸੂਟ ਹੈ, 13 ਦਾ, ਪਰ ਇਹਦਾ ਹੀ ਪਰ ਖਰਚਾ ਬਹੁਤ ਆਉਣਾ ਮਨਜੀਤ, ਤੈਨੂੰ ਗੱਲ ਮੰਨਣੀ ਪੈਣੀ।
ਉਹ ਇੱਕ ਤਾਂ ਰਹੀ ਹੈ। ਉਹਨਾਂ ਹੁਣ
ਉਹ ਕਾਹਦਾ ਹੋਣਾ ਜੀ, ਇਹਦੇ 'ਚ ਜਿਹੜੀ ਲਾਈਨਿੰਗ ਲੱਗਣੀ ਉਹ ਟਪਾਟਾ ਲੱਗਣੀ, ਟਪਾਟਾ ਟਾਪਟਾ, ਤਾਂ ਉੱਥੇ ਹੀ ਆ ਜਾਣੀ ਗੱਲ।
ਟਾਪਟਾ। ਮੈਂ ਫਿਰ ਇੱਕ ਚੁੰਨੀ ਡਾਈ ਕਰਾਉਣੀ ਹੈ।
400-500 ਸਵਾਈ ਦਾ ਹੈਂ।
600 ਰੁਪਇਆ ਸਵਾਈ ਦਾ।
ਹਾਂ
ਤੇ ਟਾਪਟਾ ਆਣੀ ਹੈ।
ਹਾਂ, ਉਹ ਕਿੰਨੇ ਨੂੰ ਆਣੀ ਹੈ?
ਉਹ ਵੀ 600-700 ਦੀ ਆਣੀ ਹੈ।
ਹੋ ਗਿਆ 2000 ਰੁਪਈਆ ਆ, ਬਣ ਗਿਆ 2000 ਵਾਲਾ ਸੂਟ।
600 600 1200 ਔਰ 1200 ਦੇ ਸੂਟ, 1200 ਉੱਧਰ ਲੱਗ ਜਾਣਾ।
ਹਾਂ, ਫੇਰ ਦੱਸੋ ਹੁਣ,
24 ਇੰਨਾ ਮਹਿੰਗਾ ਪੈ ਗਿਆ।
ਦੇਖ ਲਓ ਹੁਣ।
ਉਹ ਬਣਦੀ ਉਹ ਛੱਡੀ ਵੀ ਵਿੱਚ।
ਉਹ ਐ ਨਾ ਕਰ,
ਉਹ ਗਲਦੀ ਛੱਡੀ ਵੀ ਕਿਤੇ ਉਹਦਾ ਸ਼ਾਇਦ ਨਾ ਖਤਮ ਹੋ ਜਵੇ।
ਹਾਂ,
ਕਰਦੇ ਕਰਦੇ ਠੀਕ ਖੋਲ ਕੇ, ਪਰ ਪੁੱਠਾ ਨਾ ਕਰ ਡੱਬੇ ਨੂੰ।
ਇਹ
ਇਹ ਸੂਟ।
ਮੇਰਾ ਇੱਕ ਡਿੰਪਲ ਅੰਦਰ ਬੈਗ ਵਿੱਚ ਪਿਆ ਏ।
ਅੱਛਾ, ਕਿਸ ਤਰ੍ਹਾਂ?
ਉਹ ਨਹੀਂ ਚੱਕਾ ਡਿੰਪਲ ਜਿਹੜਾ ਬੈਗ ਵਿੱਚ ਪਿਆ ਤਾ।
ਹਾਂ ਜੀ ਹਾਂ, ਇੱਕ ਅਸੀਂ ਹੋਰ ਵੀ ਸੋਚਿਆ, ਦੇਖੋ ਕਦੇ ਇੱਕਣਾ ਜਦੋਂ ਜਾਂਦੇ ਵੀ ਆ, ਫਿਰ ਤੁਹਾਨੂੰ ਪਤਾ ਵੀ ਜੇ ਤਾਂ ਹੋਇਆ ਆਪਾਂ ਨੂੰ ਪਤਾ ਵੀ ਹਾਂ ਚਲੋ ਹਿਮਾਚਲ ਚੱਲੇ, ਇੱਕ ਦਿਨ ਪਹਿਲਾਂ ਕਿਤੇ ਸ਼ੋਪਿੰਗ ਕਰ ਆਈਏ ਛੋਟੀ ਜਿਹੀ ਕੁ। ਚਲੋ ਐਂ ਨਾ ਵੀ ਹੁਣ ਦੇਖੋ ਇਹ ਦਿਨ ਵੀ ਹੈ, ਸਾਉਣ ਦੇ ਦਿਨ ਹੈ ਜੀ। ਚੱਲ ਜੇ ਡਿੰਪਲ ਆਈ ਤੀ ਇਹਨੂੰ ਵੀ ਦਵਾ ਤੇ ਇੱਕ, ਅਤੇ ਆਹ ਸੂਟ
ਇਹ ਵੀ ਇਹਦਾ ਹੀ ਹੈ।
ਇਹ ਵੀ ਹੈ।
ਇਹ
ਇਹ ਵੀ ਡਿੰਪਲ ਦਾ ਹੈ।
ਵੀ ਡਿੰਪਲ ਦਾ। ਨਹੀਂ, ਚਾਚੀ ਨੂੰ ਕੋਈ ਨਹੀਂ ਲਿਆ ਹੈਂ?
ਚਾਹੇ ਚਾਚੀ ਸਵਾ ਲਓ, ਚਾਹੇ ਡਿੰਪਲ ਸਵਾ ਲਵੇ।
ਹਾਂ, ਡਿੰਪਲ ਐਂ ਕਰ ਲਈ, ਠੀਕ ਹੈ?
ਠੀਕ ਹੈ।
ਠੀਕ ਹੈ।
ਮੰਮੀ ਦਾ ਹੈ, ਮੰਮੀ ਨੂੰ ਦੇਣਾ ਹੈ।
ਹਾਂ, ਆ ਚਾਚੀ ਵਾਸਤੇ ਠੀਕ ਹੈ, ਹਨਾ?
ਹਾਂ, ਇਹ ਕਲਰ ਮੈਂ ਇੱਕ ਪੁੱਛਦੀ ਸੀ।
ਹਾਂ,
ਮੈਂ ਕਿਹਾ ਵੀ ਚਾਚੀ ਨੂੰ, ਮੈਂ ਇਹਨੂੰ ਪੁੱਛਦੀ ਸੀ, ਮੈਂ ਕਿਹਾ ਇਹ ਵਾਲਾ ਲੈਣਾ ਚਾਚੀ ਨੂੰ ਕਹਾ
ਜਿਹੜਾ ਮਰਜ਼ੀ ਲੈ ਲਵੇ, ਇਹ ਸੂਟ ਦੋਏ ਵਧੀਆ ਚ, ਜਿਹੜਾ ਮਰਜ਼ੀ। ਡਿੰਪਲ
ਆਹ ਵਾਲਾ ਠੀਕ ਹੈ ਮੰਮੀ ਨੂੰ, ਥੋੜਾ ਉਹਦੇ ਵਿੱਚ।
ਆ ਨਹੀਂ, ਇਹ ਥੋੜਾ ਕੁ ਫਿੱਕਾ ਜਿਹਾ ਹਨਾ।
ਹੈਂ?
ਜਿਹੜਾ ਮਰਜ਼ੀ, ਜਿਹੜਾ ਦਿਲ ਕਰਿਆ ਉਹ ਹੈ।
ਜਿਹੜਾ ਪਸੰਦ ਆ ਗਿਆ ਲੈ ਲਓ।
ਹਾਂ, ਦੋਆਂ ਮਤੇ ਐਂ ਵੀ ਨਹੀਂ ਹੈ ਇਹ ਸੂਟਾਂ ਨੂੰ ਵੀ ਹਾਂ ਇਹ ਡਿੰਪਲ ਨਹੀਂ ਪਾ ਸਕਦੀ, ਡਿੰਪਲ ਪਾ ਲਵੇ ਚਾਹੇ ਨਾ, ਹਨਾ?
ਇਹ ਰੱਖ ਲਈ ਵੀ ਨਹੀਂ ਆਈ।
ਆ ਤਾਂ ਇਹਦੇ ਪਰ ਲੱਗਣੀ ਲੈਸ ਦੀ, ਦੇਖੀ ਕਿੰਨਾ ਸੋਹਣਾ ਲੱਗਣਾ ਹੈ।
ਜਾਂ ਹਾਂ ਬਾਰਡਰ ਜਾਂ ਹਨਾ, ਐਂ ਹੈ। ਅੱਜ ਕੱਲ੍ਹ ਮੈਂ ਇੱਕ ਹੋਰ ਵੀ ਦੇਖਿਆ ਵੀ ਜਿੱਕਣਾ।
ਮੈਨੂੰ ਪਤਾ ਇੱਕ ਚਾਚੀ ਨੇ ਪਤਾ ਗ੍ਰੇ ਕਲਰ ਕਰਕੇ ਇਹਨੂੰ ਪਸੰਦ ਕਰੀ ਕਰਨਾ।
ਹਾਂ,
ਮੈਂ ਕਹਿਣਾ ਹੈ ਫਿੱਕਾ ਏ। ਹਾਂ, ਉਹ ਪਸੰਦ ਕਰ ਲੈਣਾ ਥੋੜਾ ਜਿਹਾ। ਹਾਂ।
ਚੱਲ ਜਿਹੜਾ ਪਸੰਦ ਆ ਗਿਆ ਉਹ ਦੇ ਦੀ।
ਚਾਚੀ ਨੂੰ ਡਾਰਕ ਕਲਰ ਪਸੰਦ ਆਉਣ ਲੱਗ ਗਏ ਹੁਣ।
ਕੁਛ ਉਮਰ ਦਾ ਹਿਸਾਬ ਵੀ ਹੁੰਦਾ ਮਨਜੀਤ।
ਉਮਰ ਦੇ ਹਿਸਾਬ ਨਾਲ ਚਾਚੀ ਨੂੰ ਇਹ ਠੀਕ ਬੈਠਣਾ ਦਾ।
ਚੱਲ ਉਹ ਫਿਰ ਦੇਖ ਲਵੇ, ਬਾਕੀ ਮੇਰੀ ਉਹ ਭੈਣਾਂ ਤੁਸੀਂ ਦੱਸ ਦਿਓ।
ਬਾਕੀ ਦੇਖਦੇ ਫਿਰ, ਨਹੀਂ ਫਿਰ ਇਹ ਦੇ ਦੂੰਗੀ ਚਾਚੀ ਨੂੰ ਫਿਰ।
ਹਾਂ, ਉਧਰ ਸੁਆਹ ਹੋ ਲੈਣਾ ਹਨਾ,
ਆਹੀ ਦਾ ਪੰਗਾ ਉੱਥੇ ਹੁਣ ਚਾਚੀ ਦਾ ਨਾਪ ਇੰਨੀ ਤੇ ਮੈਂ ਉਰੇ ਸਵਾਲ ਇਹਦੇ ਤਾਂ ਚੱਲ ਸਿਉਣੇ ਦੇ ਆਣੇ ਮੈਂ।
ਨਾਪ ਹੀ ਨਹੀਂ ਹੈ ਹੁਣ। ਹੂੰ
ਇਹਦਾ ਤਾਂ ਨਾਪ ਦੇ ਹੋ ਜਿਹੜਾ ਚਾਚੀ ਦਾ ਨਹੀਂ ਨਾ ਹੈਗਾ, ਚਾਚੀ ਦਾ ਉੱਥੇ ਤਾਂ ਲਿਆਉਣਾ ਪੈਣਾ।
ਹੂੰ ਚੱਲ।
ਬਾਕੀ ਹੋਰ ਇਹ ਜਸਕਰਨ ਦੀ ਇੱਕ ਸ਼ਰਟ ਲਿਆਈ ਸੀ ਪੈਂਟ ਗਲ।
ਹਾਂ ਸੱਚ, ਉਹ ਬਾਅਦ ਚ ਹਾਂ ਐਂਡ 'ਚ ਤੂੰ ਕਹਿੰਦੀ ਤੀ ਮੈਂ ਤਾਂ ਆ ਗਿਆ ਤਾਂ ਇੱਧਰ ਗੱਡੀ ਕੋਲ ਨੂੰ।
ਮੰਮੀ ਅਰੇ ਇੱਧਰ।
ਇਹ ਜੱਸ ਕਰ ਬਾਲ ਨਾ ਇਹਨੂੰ ਛੱਡ ਦੇ ਪੁੱਤ, ਉਹ ਛੋਟੀ ਗੁੜੀਆ ਦੀ ਫਿਰ।
ਸ਼ਰਟ ਹੈ।
ਵਧੀਆ ਲੱਗ ਗਏ ਆਣ ਹੁਣ ਤਾਂ ਹਨਾ ਕੱਪੜੇ।
ਕੁਰਾਲੀ ਚ ਮਤਲਬ ਵੀ ਕੱਪੜਾ ਮਹਿੰਗਾ ਬੇਸ਼ੱਕ ਦੀ ਹੈ, ਪਰ ਠੀਕ ਉੱਥੇ ਉਹ ਹੈ ਵੀ ਚੱਲਦਾ ਸੋਹਣਾ।
ਮੈਨੂੰ ਛੋਟੀ ਲੱਗਦੀ ਏ। ਅੱਛਾ, ਹੋਰ ਕੋਈ ਸਲਾਹ ਕਿਸ ਤਰ੍ਹਾਂ ਚੱਲਦੀ, ਕਿਆ ਗੱਲਬਾਤ ਹੈ? ਡਿੰਪਲ ਤੂੰ ਦੱਸ।
ਹੁਣ ਤੂੰ ਸਲਾਹ ਹੈ
ਲਓ ਜੀ, ਡਿੰਪਲ ਕਹਿ ਰਹੀ ਤੀ ਕੱਲ੍ਹ, ਕਹਿੰਦੀ ਮੈਨੂੰ ਛੱਡ ਆਓ, ਕਿਉਂਕਿ ਉੱਧਰ ਬਈ ਚਾਚੇ ਨੇ ਹੁਣ ਗੱਡੀ ਚਲਾਣੀ ਨਾ ਦੂਈ।
ਮੈਨੂੰ ਨਾ ਛੱਡਿਓ, ਤੁਸੀਂ ਵੀ ਜਾਣਾ ਨਾਲ।
ਨਾ ਨਾ ਬਾਈ, ਸਾਡਾ ਔਖਾ ਹੋ ਜਾਣਾ।
ਦੇਖੋ ਭਾਈ ਮੁੱਕਰ ਗਏ।
ਨਾ ਮੁੱਕਰੇ ਨਹੀਂ, ਮੈਂ ਤਾਂ ਹਾਂ ਕਰੀ, ਮੈਂ ਕਿ ਕੱਲ੍ਹ ਕਿਹਾ, ਮੈਂ ਤੁਹਾਨੂੰ ਕਿਹਾ।
ਹੁਣ ਲਾਰਾ ਹੀ ਰੱਖਿਆ ਵੀ ਜਾਣਾ, ਅਸੀਂ ਵੀ ਜਾਣਾ, ਅਸੀਂ ਵੀ ਜਾਣਾ, ਐਤਵਾਰ ਨੂੰ ਜਾਣਾ।
ਅਸੀਂ ਤਾਂ ਲੱਖੜੀਆਂ 'ਤੇ ਦੇਖੂਗੇ ਜੇ ਇੱਕ ਦਿਨ ਪਹਿਲਾਂ ਜਾ ਹੋਇਆ, 2 ਦਿਨ। ਉਹ ਵੀ ਜੱਸ ਕਰਨ ਕਰਕੇ ਚੱਕਰ ਹੈ ਛੁੱਟੀਆਂ ਦਾ। ਗੱਲ ਤਾਂ ਆਹ ਏ ਮੇਨ। ਹਾਂ ਜੀ, ਇੱਕ ਹੋਰ ਵੀ ਹੋਇਆ ਵਾ ਨਾ, ਇਹਨੂੰ ਹੁਣ ਮੈਨੂੰ ਲੱਗਦਾ ਮਹੀਨਾ ਹੋ ਗਿਆ। ਅਤੇ ਉੱਧਰ ਚਾਚੀ ਨੇ ਬਾਈ ਰੋਜ਼ ਫੋਨ ਕਰਦੀ ਉਹ, ਪਰ ਕਹਿੰਦੀ <laughs> ਮੈਂ ਤਾਂ ਕਹਿ ਰਿਹਾ ਤਾਂ ਚਾਚੀ ਨੂੰ ਵੀ ਚਾਚੀ ਤਾਂ ਅਜੇ ਡਿੰਪਲ ਦਾ ਬੈਗ ਨਹੀਂ ਦੇਖਿਆ, ਜੇ ਬੈਗ ਦੇਖ ਲੈਂਦੀ ਤੂੰ
ਫੇਰ ਬਣਦੀ ਉਹ
ਅੱਛਾ, ਅਰੇ ਬੰਦ ਹੋ ਜਾਂਦੀ ਦੇਖੀ।
ਭੇਜਦੀ ਨਾ।
ਬੰਦ ਕਰ ਦੇ।
ਆਪਣੇ ਆਪ ਹੋ
ਤੁਸੀਂ ਇੱਧਰ ਗੱਲ ਕਰੋ ਸਾਡੇ ਨਾਲ, ਉਹਨੂੰ ਛੱਡੋ, ਉਹਨੂੰ ਨਿਆਣੇ ਨੂੰ ਖੇਲਣ। ਹੋ ਗਈ ਬੰਦ, ਬਾ ਠੀਕ ਹੈ। ਇਹਨੂੰ ਦੂਏ ਤਰ੍ਹਾਂ ਰੱਖਣ ਵਾਲੇ ਸਿੱਧੀ ਵਿੱਚ।
ਐ ਨਹੀਂ, ਐ ਰੱਖ ਦੋ ਨਾ।
ਹਾਂ, ਐ ਬਸ ਨਹੀਂ।
ਬਸ ਐ ਰੱਖ ਦੋ। ਬਸ ਰੱਖੜੀਆਂ ਨਹੀਂ, ਪਰ ਮੈਂ ਡੱਬਾ ਦੇ ਦਿੱਤੇ ਆ।
ਮੈਂ ਕੋਈ ਨਹੀਂ ਲੈ ਕੇ ਜਾਣੀ।
ਇਹ ਤੂੰ ਹੀ ਲੈ ਜਾ ਹੁਣ।
ਹਾਂ, ਬੰਦ ਹੀ।
ਦੇਖੋ, ਪਾਰਸਲ ਕਰਦੀ ਮੇਰੇ ਕੋਲ।
ਹੁਣ ਇਹ ਵੀ ਸੋਚ ਰਹੇ ਹੈ, ਹੁਣ ਇਹਦੇ ਮਨ 'ਚ ਗੱਲ ਇਹ ਵੀ ਹੈਗੀ ਹੈ ਵੀ ਜੇ ਰੱਖੜੀਆਂ ਬੰਨਣ ਮਨਜੀਤ ਜਾਊਗੀ ਹਿਮਾਚਲ, ਤਾਂ ਉੱਥੇ ਕਿਹੜਾ ਪ੍ਰਿੰਸ ਉਹਨੇ ਗੱਡੀਆਂ ਪਰ ਹੈ, ਖਬਰ ਹੈ ਕਿ ਉਹ ਕਿੱਧਰ ਨੂੰ ਗੇੜਾ ਭਰ ਜਾਣਾ। ਇਹ ਗੱਲ ਵੀ ਜ਼ਰੂਰੀ ਹੈ।
ਦੇਖਦੇ ਹਾਂ ਕਿਆ ਬਣਦਾ। ਤੇ ਜਾਣੇ ਵਾਲਾ ਆ ਕਿਧਰੀ ਨੂੰ ਹਾਮੀ ਭਰੇ ਤਾਂ ਏ।
ਹਾਂ, ਬਿਲਕੁਲ ਰਾਈਟ ਹੈ।
ਇਹ ਤਾਂ ਐ ਵੀ ਨਹੀਂ ਕਹਿੰਦਾ ਵੀ ਚੱਲ ਮੈਂ 2 ਦਿਨ ਕੱਟ ਲੈ, ਮੈਂ ਤੁਸੀਂ ਜਾਇਓ।
ਐਂ ਕਰ ਲੈਂਦਾ ਮੈਂ, ਜਾ ਆਓ ਤੁਸੀਂ, ਚੜੋ ਬੱਸ ਆਪਣਾ, ਜਾਓ ਜਾਓ। ਆਪਾਂ ਨਹੀਂ ਕਹਿੰਦੇ, ਕਿਉਂਕਿ ਮੈਂ ਤਾਂ ਬਈ ਫਿਰ ਕੰਮ ਵੀ ਦੇਖਣਾ ਨਾ, ਗੱਲਾਂ ਤਾਂ ਇਹ ਹੈ। ਹਾਂ, ਇਹ ਵੀ ਜ਼ਰੂਰ ਦੇਖ, ਪਹਿਲਾਂ ਹੁਣ ਪਿਛਲੇ ਮਹੀਨੇ 'ਚ ਦੋ ਵਾਰੀ ਜਾ ਹੋ ਗਿਆ ਤਾਂ ਖਰਚਾ ਵੀ ਹੁੰਦਾ। ਉਹ ਦੇਖ, ਇੱਕ ਵਾਰ ਜਾਣੇ ਨੂੰ ਹਿਮਾਚਲ 3-4 ਹਜ਼ਾਰ ਰੁਪਈਆ ਨੋਰਮਲ ਹੈ।
ਖਰਚਾ ਤਾਂ ਹੁੰਦਾ।
ਹੁੰਦਾ ਏ।
ਪਰ ਜੇ ਹੁਣ ਬੰਦੇ ਨੇ ਰੱਖੜੀਆਂ ਲੈ ਕੇ ਜਾਣਾ ਹੋਵੇ, ਫਿਰ ਕੀ ਕਹੂੰਗੇ ਵੀ ਹੁਣ ਵੀ ਕਹਿੰਦੇ ਰੱਖੜੀਆਂ ਹੀ ਛੱਡ ਦੋ।
ਨਾ, ਉਹ ਤਾਂ ਪ੍ਰਿੰਸ ਉਹਨਾਂ ਨੇ ਹੁਣ ਜਿੱਕਣਾ ਚੱਕਰ ਲੱਗਦਾ ਆਏ ਜਾਂਦੇ ਆ, ਬੰਨ੍ਹਣੀਆਂ। ਹੁਣ ਤਾਂ ਹੈ ਵੀ ਸੱਚ ਇੱਕ ਗੱਡੀ ਪਰ ਦੋ ਹੀ ਹੈ ਹੈਗੇ ਨਾ। ਤੇ ਬਾਕੀ ਜੀ 4-5 ਦਿਨ ਤੇ ਡਿੰਪਲ ਸਾਡੇ ਕੋਲ ਜ਼ਿਆਦਾ ਆਈ ਤੀ, ਕਹਿ ਕੇ ਤਾਂ ਆਈ ਤੀ ਵੀ 4-5 ਦਿਨ ਲਾਣੇ ਆ, ਪਰ ਉਧਰ ਸਿਸਟਰ ਕੋਲੇ ਹੈ ਨਾ, ਮੈਂ ਕਹਿੰਦਾ 20-25 ਦਿਨ ਲੱਗ ਗਏ ਹੈ ਡਿੰਪਲ।
ਹਾਂਜੀ।
ਤੇ ਉਹ ਤੇ ਬਾਅਦ ਹੁਣ 4-5 ਦਿਨ ਹੋ ਰਿਹਾ। ਫਿਰ ਉਧਰ ਚਾਚੀ ਕਹਿ ਰਹੀ, ਕਹਿੰਦੀ ਵੀ ਚਾਚੇ ਨੇ ਗੱਡੀ ਚਲਾਣੀ ਹੈ, ਵੀ ਮੇਰੇ ਕੋਲ ਕੌਣ ਹੈ, ਮੈਂ ਇਕੱਲੀ ਰਹਿ ਜਾਣਾ। ਉਹ ਡਿੰਪਲ ਨੂੰ ਬੁਲਾ ਰਹੀ ਪਰਸੋਂ ਦੀ, ਪਰ ਮਨਜੀਤ ਕੋਈ ਆਈ ਗਈ ਨਹੀਂ ਦੇ ਰਹੀ। ਕੱਲ੍ਹ ਤਾਂ ਜੀ ਅਸੀਂ ਡਿੰਪਲ ਨੂੰ ਚੜ੍ਹਾਉਣਾ ਤਾਂ ਬੱਸ, ਪਰ ਚੱਕਰ ਪਤਾ ਕਿਆ ਹੋ ਗਿਆ, ਜੱਸ ਕਰਨ ਸਾਡਾ ਕੱਲ੍ਹ ਢਿੱਲਾ ਹੋ ਗਿਆ ਜੀ, ਇਹਦੀ ਅੱਖਾਂ ਐਲਰਜੀ ਹੈ ਨਾ, ਅੱਖਾਂ ਸਵੇਰੇ ਸਵੇਰੇ ਪਤਾ ਨਹੀਂ ਕਿਆ ਬਣਿਆ ਮਲਤੀਆਂ, ਪਰ 5-4 ਦਿਨ ਪਹਿਲਾਂ ਤੇ ਵੀ ਪਾਣੀ ਜਾ ਰਿਹਾ ਤਾ ਨਾ, ਫਿਰ ਕੁਰਾਲੀ ਲੈ ਜਾਏ ਕਰਦੇ ਜੀ, ਇਹਨੂੰ ਚੈੱਕ ਕਰਾ ਕੇ ਉਹ ਦਵਾਈ ਦੇ ਦਿੰਦਾ। ਚਲੋ ਹੁਣ ਕੱਲ੍ਹ ਦਾ ਠੀਕ ਹੈ, ਤੇ ਅੱਜ ਦੇਖਦੇ ਹਾਂ ਫਿਰ ਦੁਪਹਿਰੇ ਤੇ।
ਹੁਣ ਵੀ ਸਮਾਂ ਦੀ ਉਹ ਦੇਖ ਲਓ ਕਿ ਕਹਿੰਦੇ ਚਾਚੀ ਤੇ ਕਹਿ ਰਹੀ ਸੀ ਵੀ ਕੁਸ਼ਾ ਨੂੰ ਜਾਣਾ ਜਿਸ ਤਰ੍ਹਾਂ, ਉਹਨੇ ਵੀ ਰੱਖੜੀ ਤੇ ਫਿਰ ਉਹ ਕਹਿੰਦੀ ਮੈਂ ਚੱਲ ਇਸੀ ਗੇਲੇ ਚਲੇ ਜਾਊਂਗੀ।
ਹਾਂ।
ਵੀ ਮੈਂ ਕੱਲੀ ਜਾਣੇ ਤੇ।
ਹੁਣ ਪੰਗਾ ਇਹ ਹੈ ਜੀ, ਬਿੰਦਰ ਹੁਣ ਇਕੱਲਾ ਏ, ਕਿਆ ਕਰੇ ਹੁਣ, ਦੁਕਾਨ ਪਰ ਵੀ ਜਾਣਾ, ਟਰੈਕਟਰ ਦੇਣਾ।
ਉਹਨੂੰ ਵੀ ਨਾ ਲਾਰੇ ਮਾ ਰੱਖੋ ਵੀ ਹਾਂ ਵੀ ਚੱਲ ਅਸੀਂ ਉਹ ਚਾਚੇ ਨੇ ਐ ਕਿਹਾ ਵਾ, ਫਿਰ ਵੀ ਆ ਤਾਂ ਇਹਨੂੰ ਚੜਾ ਦਿਓ ਵੀ ਜੇ ਉਹਨੇ ਲੇਟ ਲੈ ਕੇ ਆਣਾ ਹੈ ਤਾਂ ਇਹਨੂੰ ਵੀ ਦੱਸ ਦਿਓ, ਨਹੀਂ ਤਾਂ ਫਿਰ ਉਹ ਸਵੇਰੇ ਵੀ ਚਾਚਾ
ਬਾਈ ਮੈਂ ਕੱਲ੍ਹ ਕਿਹਾ ਤਾਂ ਨਾ, ਚਾਚੀ ਨੂੰ ਵੀ ਕਿਹਾ ਤਾਂ ਵੀ ਕਰਦੇ ਫੋਨ ਕਿਸੇ ਨੂੰ। ਹੁਣ ਇਕੱਲੇ ਨੂੰ ਮੈਨੂੰ ਰਸਤਾ ਵੀ ਨਹੀਂ ਇੰਨਾ ਯਾਦ ਹੈ। ਉਰੇ ਮੋਰਿੰਡੇ ਤੇ ਤਾਂ ਸਿੱਧੇ ਹੀ ਲੰਘ ਜਾਂਦੇ ਵਿੱਚ ਨੂੰ, ਹਨਾ, ਪੁਲ ਜੇ ਦੇ ਹੇਠ ਨੂੰ ਹੋ ਕੇ ਜਾਂਦੇ ਨਾ। ਤੈਨੂੰ ਕਿੱਧਰ ਨੂੰ ਲੈ ਕੇ ਆਇਆ ਤਾਂ? ਪੁਲ ਦੇ ਹੇਠ ਜੇ ਨੂੰ ਨਿਕਲੇ ਤੇ ਉਹ ਤੇ ਫਿਰ ਸਿੱਧਾ ਹੀ ਹੈ। ਇੱਧਰ ਬੈਕ ਤਾਂ ਨਹੀਂ ਮੁੜੇ ਕਿਧਰੇ ਤੇ ਐ? ਬਸ ਫਿਰ ਤੇ ਅੱਗੇ ਫਿਰ ਪਿੰਡਾਂ ਦੇ ਉੱਧਰ ਆਏ ਤਾਂ ਫਿਰ ਗੈਲ ਕੋਈ ਹੋਇਆ ਪਹਿਲਾਂ ਚਾਚ ਗਏ ਤੇ ਇੱਕ ਵਾਰ ਤਾਂ ਪਤਾ ਲੱਗ ਜਾਂਦਾ ਰਸਤੇ ਦਾ। ਚੁੰਨੀ ਤੱਕ ਤਾਂ ਸ਼ਾਇਦ ਆਹੀ ਹੈ ਰਸਤਾ, ਤੈਨੂੰ ਵੀ ਪਤਾ ਹੋਣਾ ਮਨਜੀਤ।
ਆਪਾਂ ਗਏ ਤੇ ਖਨੀ ਇੱਕ ਵਾਰ, ਹਨਾ?
ਪ੍ਰਿੰਸ ਘਰ ਗਏ ਤੇ।
ਹਾਂ।
ਲੋਕੇਸ਼ਨ ਲਾ ਕੇ ਲੈ ਕੇ ਗਿਆ ਤਾ ਉਹ।
ਅਰ ਹੈ ਵੀ ਬਾਈ ਘੰਟੇ ਡੇਢ ਘੰਟੇ ਦਾ ਇੱਕ ਪਾਸੇ ਦਾ ਸਫ਼ਰ ਹੈ, ਘੰਟੇ ਦਾ, 2 ਘੰਟੇ ਹੋ ਗਏ। ਤੇ ਕੋਈ ਨਹੀਂ, ਚੱਲ ਤੂੰ ਹੋਰ ਦੱਸ ਗੱਲਾਂ ਬਾਤਾਂ, ਕਿਆ ਸੋਚਿਆ?
ਸੋਚਣਾ ਅਸੀਂ ਕਿਆ।
ਨਹੀਂ ਤਾਂ ਫਿਰ ਐਂ ਕਰੂੰਗੇ, ਕੋਈ ਨਹੀਂ ਡਿੰਪਲ, ਘਬਰਾ ਨਾ। ਦੇਖ ਚਾਚੀ ਵੀ ਕਹਿ ਰਹੀ ਹੈ, ਫਿਰ ਨਹੀਂ ਤੈਨੂੰ ਬੱਸ ਚੜ੍ਹਾ ਦਊਂਗੇ ਅੱਜ, ਠੀਕ ਨਹੀਂ? ਐਂ ਕਰ ਲੂੰਗੇ।
ਇਹਨੂੰ ਬੱਸ ਚੜਾ ਦੋ, ਹੋਰ ਕਿਆ, ਇਹਨੂੰ ਵੀ ਕਾਹਨੂੰ ਲੇਟ ਕਰ ਰਹੇ ਹੈ, ਚਾਚੇ ਨੇ ਗੱਡੀ ਪਰ ਜਾਣਾ ਹੈ।
ਚਾਚੇ ਨੇ ਜੀ ਫਿਰ ਦੂਈ ਗੱਡੀ ਸੇਬਾਂ ਪਰ ਲਾਣੀ ਨਾ, ਚਲਾਣੀ ਉੱਧਰ ਨੂੰ। ਹੁਣ ਚਾਚਾ ਚਲਾਊਗਾ ਇੱਕ ਗੱਡੀ, ਤਾਂ ਕਰਕੇ ਜੀ ਫਿਰ ਉੱਧਰ ਪ੍ਰਿੰਸ ਅਰ ਕਾਕੂ ਉਹ ਬਾਹਰ ਐ, ਦੂਜੀ ਗੱਡੀ ਪਰ ਐ, ਤਾਂ ਕਰਕੇ ਚੱਕਰ ਪਿਆ ਬਾਈ। ਹੁਣ ਚਾਚਾ ਕਹਿ ਰਿਹਾ ਵੀ ਮੈਂ ਕੱਲ੍ਹ ਤੇ ਲੱਗ ਜੂੰਗਾ, ਪਰਸੋਂ ਤੇ। ਉੱਧਰ ਵੀ ਜ਼ਰੂਰੀ ਹੈ ਮਨਜੀਤ, ਹੈ ਕਿ ਨਹੀਂ? ਬਾਕੀ ਇੱਕ ਹੁਣ ਬਰਸਾਤਾਂ ਵੀ ਹੈ, ਤਾਂ ਕਰਕੇ ਨਹੀਂ ਜਾ ਸਕਦੇ ਜੀ ਅਸੀਂ। ਬਰਸਾਤਾਂ ਦਾ ਐਂ ਵੀ ਗੱਡੀ ਫਿਰ ਉੱਥੇ ਜਾਂਦੀ ਨਹੀਂ, ਜੇ ਚਲੇਗੀ। ਹੁਣ ਦੇਖ ਲਓ, ਕੱਲ੍ਹ ਦਾ ਮੀਂਹ ਪੈ ਰਿਹਾ ਉੱਧਰ, ਹੈ ਪਰਸੋਂ ਦਾ।
ਜਾਂਦੀ, ਦੂਏ ਪਾਸੇ ਨੂੰ ਜਾਂਦੀ।
ਕਿੱਧਰ ਨੂੰ?
ਜਿੱਧਰ ਨੂੰ ਆਏ ਤੇ।
ਬਾਈ ਉੱਧਰ ਨੂੰ ਤਾਂ ਜਦ ਤਾਂ ਮੰਨ ਲੂੰਗਾ ਮੈਂ, ਜਾਂ ਟੋਕਰੀਆਂ ਲੱਗੂਗੀਆਂ।
ਹਾਂ।
ਮੇਰੇ ਤੇ ਨਹੀਂ ਤੁਰ ਹੁੰਦਾ ਹੈ।
ਡਿੰਪਲ ਟੋਕਰੀਆਂ ਲਵਾਈ ਪਹਿਲਾਂ।
ਕਿ ਜਿਹੜਾ ਅੱਧਾ ਕਿਲੋਮੀਟਰ ਉੱਪਰ ਜੋਹੜ ਜੀ ਗੁਰਦੁਆਰਾ ਸਾਹਿਬ ਤੇ ਥੱਲੇ ਨੂੰ ਉਤਰਦੇ ਆ, ਹੁਣ ਇੱਕ ਗਿੱਲਾ ਏ, ਤੈਨੂੰ ਪਤਾ ਪਹਾੜਾਂ ਪਰ।
ਉੱਧਰ ਨੂੰ, ਦੂਏ ਪਾਸੇ ਨੂੰ, ਜਿੱਧਰ ਨੂੰ ਆਂਦੇ ਹੋਏ ਦੂਈ ਸੜਕ ਨੂੰ ਆਏ ਤੇ।
ਹਾਂ।
ਉਹ ਚੱਲਦੀ ਏ।
ਅੱਛਾ।
ਹਾਂ, ਇੱਧਰ ਨੂੰ ਨਹੀਂ ਜਾ ਹੋਣਾ ਜਿੱਧਰ ਨੂੰ ਪਹਿਲਾਂ ਜਾਂਦੇ ਤੇ।
ਉਹ ਵੀ ਕਹਿੰਦੇ ਉੱਥੇ ਲਾਸੇ ਜੇ ਗਿਰ ਗਏ। ਕੱਲ੍ਹ ਡਿੰਪਲ ਕਰ ਰਹੀ ਸੀ ਫੋਨ, ਰਸਤਾ ਬੰਦ ਹੈ ਉਹ ਵੀ।
ਦੂਏ ਪਾਸੇ ਨੂੰ ਖੁੱਲ੍ਹਾ ਹੈ।
ਹਾਂ, ਉਹੀ ਕਹਿ ਰਿਹਾ ਮੈਂ, ਉੱਧਰ ਹੀ ਨੂੰ ਗਿਰੇ ਲਾਸੇ ਜੇ।
ਖੁੱਲ੍ਹਾ ਏ, ਅਸੀਂ ਪੁੱਛ ਲਿਆ ਸਵੇਰੇ।
ਤੈਂ ਕਿਤੇ ਪੁੱਛਿਆ ਸਵੇਰੇ, ਦੱਸ? ਚਾਚਾ ਕਿਹੜਾ ਗਿਆ ਉੱਧਰ ਨੂੰ?
ਚਾਚਾ ਗਿਆ ਤਾ ਪਿਕਅਪ ਲੈ ਕੇ।
ਕਿਆ ਕਰਨਾ?
ਸਮਾਨ ਲੈਣ।
ਅੱਛਾ, ਅੱਛਾ, ਚਲੋ ਆ ਵੀ ਠੀਕ ਹੈ।
ਕਿਹੜੀ ਗੱਲ ਦਾ ਜਵਾਬ ਨਹੀਂ ਸਾਡੇ ਕੋਲ।
ਮਤਲਬ ਪਹਾੜ ਦੀ ਪੱਕੀ ਤਿਆਰੀ ਕਰੀ ਬੈਠੀ ਮੈਂ।
ਆਹਾ, ਫਿਰ ਬੱਸ ਚੜ੍ਹ ਜਾਓ ਅੱਜ ਸ਼ਾਮ ਨੂੰ 4 ਵਜੇ।
2.5 ਮਿੰਟ ਮਿੰਟ ਦੀ ਖਬਰ ਹੈ ਰਸਤੇ ਨੂੰ।
ਚਲੋ ਦੇਖੂੰਗੇ ਕਿਆ ਬਣਦਾ। ਪਰ ਉਰੇ ਤੁਸੀਂ ਪੰਗੇ ਹੀ ਬਹੁਤ ਪੁੱਠੇ ਜੇ ਪਾਏ ਮੈਂ। ਪਹਿਲਾਂ ਤਾਂ ਉੱਧਰ ਜਾਣਾ, ਉੱਧਰ ਤੇ ਐਂ ਕਰਨਾ, ਇੱਧਰ ਤੇ ਐਂ ਕਰਨਾ। ਇੱਕ ਬੰਦੇ ਪਰ ਇੰਨੇ ਸਿਆਪੇ ਨਹੀਂ ਹੁੰਦੇ ਹੈ, ਝੱਲ ਹੁੰਦੇ।
ਵੀ ਚੱਲ ਮੈਂ ਤੂੰ ਜਾ ਕੇ, ਕੀ ਕਹਿੰਦਾ, ਬੁੱਗੇ ਜਾ ਕੇ ਲਿਆ, ਮੈਂ ਇੰਨੇ ਇਹ ਆਪਣਾ ਟਰੈਕਟਰ ਦਾ ਕੰਮ ਨਿਬੇੜ ਲੈਂਦਾ, ਐਵੇਂ ਵੀ ਨਹੀਂ ਹੋਣਾ ਹੈਗਾ ਮੈਨੂੰ ਲੱਗਦਾ।
ਪੰਗੇ ਬਹੁਤ ਐ। ਇੱਕ ਫਿਰ ਬਾਈ ਇਹਨਾਂ ਨੂੰ ਗੱਡੀ 'ਚ ਬਾਈ ਇਹਨਾਂ ਦਾ ਕੰਮ ਖਰਾਬ ਹੋ ਜਾਂਦਾ ਹੈ, ਤਾਂ ਵੀ ਜਾਣਾ ਗਲਤ ਹੈ ਨਾ, ਬੱਸ ਵਿੱਚ ਜਾਣਾ ਠੀਕ ਰਹੂਗਾ।
ਬੱਸ ਵਿੱਚ ਵੀ ਹੁੰਦੀ ਹੈ ਨਾ।
ਬੱਸ ਵਾਲੇ ਕਨੈਕਟਰ ਉਹਨੂੰ ਭਾਈ ਨੂੰ ਕਿਹਾ ਕਦੇ ਵੀ ਬੱਸ ਰੋਕੀ ਬਾਈ?
ਕਿਹੋ? ਬੱਸ ਵਿੱਚ ਕਰ ਦਿੰਦੇ। ਸੀਟ ਮਿਲਣੀ ਚਾਹੀਦੀ ਹੈ, ਸੀਟ ਨਾ ਮਿਲੇ ਫਿਰ ਤੁਸੀਂ ਕੀ ਕਰੋਗੇ?
ਨਹੀਂ, ਉਰੇ ਤੇ ਤਾਂ ਥੋੜਾ ਪਲੇਨ ਹੈ, ਬੱਦੀ ਦੇ ਅੱਗੇ ਉੱਧਰ ਸਾਡੇ ਹਿਮਾਚਲ ਵਿੱਚ ਹੁੰਦਾ ਮੋੜ ਕੇ ਜਿਸ ਤਰ੍ਹਾਂ ਆਂਦੇ ਨਾ, ਸਿਰ ਜਾ ਘੁੰਮੀ ਜਾਂਦਾ।
ਉਹ ਤੁਸੀਂ ਗੈਲ ਦੇਖਦੇ ਨਾ, ਐਂ ਦੇਖੋ ਨਾ, ਆਪਣੀ ਮਸਤੀ 'ਚ ਰਹੋ, ਜਦ ਬੱਸ ਜਾਂਦੀ ਜਾਵੇ।
ਇੱਕ ਬੱਸਾਂ ਵਿੱਚ ਹੁੰਦਾ, ਪ੍ਰਾਈਵੇਟ ਬੱਸਾਂ ਵਿੱਚ ਵੀ ਨਹੀਂ ਹੁੰਦਾ।
ਤਾਂ ਹੀ ਗੱਡੀ। ਸਫਾਈ ਦਾ ਚੱਕਰ ਹੁੰਦਾ ਏ, ਸਰਕਾਰੀ ਬੱਸਾਂ 'ਚ ਕੋਈ ਸਫਾਈ ਨਹੀਂ ਹੁੰਦੀ।
ਖੜ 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 ਕਰੀ ਜਾਂਦੇ, ਉਹ ਸਿਰ ਲੱਗ ਜਾਂਦਾ ਘੁੰਮਣ।
ਹਾਂ।
ਉਹਦੇ ਨਾਲ ਜ਼ਿਆਦਾ ਹੋ ਜਾਂਦਾ।
ਬਸ ਬਸ, ਇਹ ਗੱਲ ਹੈ।
ਮੈਂ ਕਰੀ ਪ੍ਰਾਈਵੇਟ ਹੀ ਲਈ।
ਹਾਂ, ਉਰੇ ਤੇ ਹੀ ਦੇਖ ਕੇ ਚੜ੍ਹੀਂ, ਕਹਦੇ ਬਾਈ ਪ੍ਰਾਈਵੇਟ 'ਚ ਚੜ੍ਹਨਾ ਅਸੀਂ ਤਾਂ।
ਇਹ ਗਰਮੀ ਕਰਕੇ ਹੋ ਜਾਂਦਾ। ਉਹ ਜਿਹੜੀ ਦੋ ਵਾਲੀ ਬੱਸ ਨਹੀਂ ਜਾਂਦੀ ਹੁੰਦੀ ਸੀ ਜੋੜ ਜੀ ਨੂੰ, ਉਹਦਾ ਪੱਖੇ ਲੱਗੇ, ਬਾਅਦ ਠੀਕ ਰਹਿੰਦਾ।
ਹਾਂ, ਠੀਕ ਹੈ।
ਨਹੀਂ, ਡਿੰਪਲ ਨੂੰ ਵੀ ਪੁੱਛ ਲਓ ਵੀ ਜਾਣੇ ਨੂੰ ਦਿਲ ਕਰਦਾ।
ਜੀ ਤਾਂ ਸਾਡਾ, ਮੇਰਾ ਵੀ ਨਹੀਂ ਕਰਦਾ ਭੇਜਣੇ ਨੂੰ। ਤੇ ਹੁਣ ਜਦ ਉੱਥੇ ਵੀ ਜ਼ਿਆਦਾ ਜ਼ਰੂਰੀ, ਫਿਰ ਪਿੱਛੇ
ਹਾਂ, ਚਾਚੀ ਇਕੱਲੀ ਹੈ ਜੀ, ਉਹ ਕਹਿੰਦੀ ਵੀ ਫਿਰ ਚਾਚਾ ਕੰਮ ਤੇ ਲੱਗ ਜੂ। ਉਹਨਾਂ ਤਾਂ ਜਾਣਾ ਹੀ, ਅੱਜ ਨਹੀਂ ਜਾਊਗਾ ਕੱਲ੍ਹ ਨੂੰ, ਉਹਨਾਂ ਤਾਂ ਚਲਾਣੀ ਗੱਡੀ। ਪੰਗਾ ਇਹ ਪੈ ਰਿਹਾ ਨਾ।
ਆ ਤਾਂ ਨਹੀਂ ਕਹਿੰਦੇ ਕੱਲ੍ਹ ਹੀ ਜਾਣਾ ਤਾਂ। ਫਿਰ ਉਹਦਾ ਫੋਨ ਆ ਗਿਆ, ਕਹਿੰਦੀ ਵੀ ਮੈਂ ਹਰਪ੍ਰੀਤ ਦੋਏ ਜਣੇ ਇਕੱਠੀਆਂ ਚਲੇ ਜਾਊਂਗੇ, ਮੈਂ ਇਕੱਲੀ ਕਿੱਥੇ ਆਉਂਗੀ ਫਿਰੂੰਗੀ ਫਿਰ।
ਬਸ ਬਸ, ਆਹ ਚੱਕਰ ਤਾਂ। ਇੰਨਾ ਕੁ ਉਹ ਵੀ ਨਹੀਂ ਸੋਚਦੀ ਵੀ ਜਿੱਥੇ ਨੂੰ ਮੈਨੂੰ ਲੈਣ ਆਉਂਗੇ ਮੈਂ ਹੀ ਆ ਜਾਵਾਂ ਉੱਧਰ ਤੇ ਬੱਸ ਚੜ੍ਹ ਕੇ। ਇੰਨਾ ਕੁ ਉਹਦਾ ਵੀ ਨਹੀਂ ਦਿਮਾਗ ਹੈ ਵੀ ਮੈਂ ਕੁਛ ਸੌਖਾ ਕਰ ਲਵਾਂ।
ਇੱਧਰ ਨੂੰ ਆਈ ਨਹੀਂ ਉਹ ਕਦੇ।
ਨਾ ਆਈ ਹੋਵੇ, ਬੱਸ 'ਚ ਬੈਠਣਾ, ਉਹ ਕਿਹੜਾ ਉਹਨੇ ਥੋੜ੍ਹਾ ਲੈ ਕੇ ਆਣੀ ਬੱਸ।
ਹੁਣ ਚੁੰਨੀ ਦੇ ਮੋਰਿੰਡੇ ਨੂੰ, ਇੱਧਰ ਮੈਨੂੰ ਲੱਗਦੀ ਪਤਾ ਨਹੀਂ ਆਂਦੀ ਹੈ।
ਆਂਦੀਆਂ ਬੱਸਾਂ। ਚੁੰਨੀ ਤੇ ਮੋਰਿੰਡੇ ਨੂੰ ਬੱਸਾਂ ਨਹੀਂ ਹੈਗੀਆਂ? ਆਂਦੀਆਂ ਏ। ਚੁੰਨੀ ਅੱਡੇ 'ਚ ਜਾਵੇ, ਬੱਸਾਂ ਬਹੁਤ ਐ, ਵਾਧੂ ਐ। ਜਦ ਮੋਰਿੰਡੇ ਤੇ ਉਰੇ ਨੂੰ ਆਨੀਆਂ, ਰੋਪੜ ਨੂੰ ਜਾਂਦੀਆਂ। ਜਾਂਦੀਆਂ ਬਈ ਜਾਂਦੀਆਂ। ਉਹ ਅੰਬਾਲਾ ਤਾਂ ਉਹ ਤੇ ਅੱਗੇ ਏ।
ਅੰਬਾਲਾ ਕਿੱਧਰ ਪੈ ਗਿਆ? ਉਹ ਕਿੱਥੇ ਹੈ?
ਨਾ, ਕਿੱਥੇ ਜਾਂਦੇ ਅਸੀਂ, ਸਪੇਅਰ ਪਾਰਟ ਮਿਲਦਾ ਲੁਧਿਆਣਾ ਹੈ, ਪਤਾ ਨਹੀਂ। ਇੱਧਰ ਦੀ ਲਿਆਨੇ ਐ।
ਉਹਨਾਂ ਨੂੰ ਉੱਧਰ ਤੇ ਸਿੱਧੀ ਬੱਸ ਮਿਲ ਜਾਂਦੀ ਹੈ ਚੁੰਨੀ ਤੇ।
ਹਾਂ।
ਚੰਡੀਗੜ੍ਹ ਤੇ 43 ਮਾ ਤੇ ਸਿੱਧੀ ਬੱਦੀ ਨੂੰ।
ਹਾਂ।
ਉਹ ਫਿਰ ਇੱਧਰ ਨੂੰ ਗਏ ਵੇ ਐ। ਹਾਂ, ਫਿਰ ਉਹਨਾਂ ਨੂੰ ਤਾਂ ਜਾਣਾ ਪੈਂਦਾ ਉੱਧਰ ਨੂੰ, ਉੱਥੇ ਚੰਡੀਗੜ੍ਹ ਤੇ ਫਿਰ ਬੱਦੀ ਨੂੰ ਬੱਸਾਂ ਜਾਂਦੀਆਂ।
ਉਹਨਾਂ ਨੂੰ ਉੱਧਰ ਦੀ ਸਿੱਧਾ ਲੱਗਦਾ।
ਪਰ ਉਹਨੂੰ ਜੇ ਇੱਧਰ ਨੂੰ ਆਉਣਾ ਹੋਵੇ ਉਰੇ ਨੂੰ, ਤਾਂ ਉਰੇ ਤੇ ਫਿਰ ਸਿੱਧਾ ਚੁੰਨੀ ਤੇ ਮੋਰਿੰਡੇ ਦੀ ਬੱਸ ਮਿਲਣੀ ਹੈ ਅੱਡੇ 'ਚ। ਅੱਡੇ 'ਚ ਤੇ ਸਿੱਧੀ ਮਿਲਣੀ ਕੁਰਾਲੀ ਦੀ। ਕੁਰਾਲੀ ਤੇ ਉਤਰ ਕੇ ਆਪਣੇ ਵਾਲੇ ਅੱਡੇ ਤੇ ਚੜ੍ਹ ਹੋਣਾ ਫਿਰ, ਹੈ ਕਿ ਨਹੀਂ?
ਚੱਲ ਕੋਈ ਨਾ, ਦੇਖਦੇ ਹਾਂ।
ਚਲੋ ਉਹ ਦੇਖਦੇ ਹਾਂ ਜੀ ਹੁਣ, ਮਤਲਬ ਸਲਾਹ ਮਸ਼ਵਰਾ ਸਾਰਾ ਘੁੰਮ ਘੁਮਾ ਕੇ ਗਿਰਨਾ ਮੇਰੇ ਤੇ, ਮੈਂ ਹੁਣ ਇਕੱਲਾ ਬੰਦਾ, ਗੱਲ ਤਾਂ ਇਹ ਹੈ ਮੇਨ, ਸਮਝ ਗਏ? ਜੇ ਚਾਚੀ ਇੰਨਾ ਕੁ ਕਰ ਦਿੰਦੀ ਨਾ, ਕੱਲ੍ਹ ਉਹਨਾਂ ਨੂੰ ਕਹਿ ਦਿੰਦੀ ਵੀ ਲੋੜ ਨਹੀਂ, ਚਾਹੇ ਤੁਸੀਂ ਬਿੰਦਰ ਨੂੰ ਵੀ ਰਹਿਣ ਦਿਓ, ਤੁਸੀਂ ਜਾ ਆਓ ਦੋਏ ਜਣੇ, ਸਮਝ ਗਈ? ਉਹਨੇ ਜਾਣਾ ਤਾਂ ਬੁੱਗੇ ਨੇ, ਹਰ ਉਹਦੀ ਘਰ ਵਾਲੀ ਨੇ ਜਾ ਕੇ ਲਿਆਣੇ ਤੇ ਘੁੰਮਿਆ ਨਾਲੇ ਮਿਲ ਆਂਦੇ, ਐਂ ਹੋਣਾ ਤਾਂ ਉਹ ਕੰਮ ਨੇ।
ਹਾਂ।
ਚਲੋ, ਤੇ ਬਾਕੀ ਠੀਕ ਹੈ ਜੀ, ਅੱਜ ਵਾਲਾ ਬਲੌਗ ਆਪਣਾ ਇੱਥੇ ਦੇ ਤੱਕ ਹੀ ਹੈ ਜੀ। ਤੇ ਦੇਖਦੇ ਹਾਂ ਅੱਗੇ ਕਿਆ ਸਲਾਹ ਬਣੀ, ਫਿਰ ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਜਿੰਨੇ ਵੀ ਆਪਣੇ ਸਬਸਕ੍ਰਾਈਬਰ ਹੈ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਹਾਂ ਜੀ, ਇੱਕ ਗੱਲ ਹੋਰ ਵੀ ਦੱਸ ਦਿੰਦੇ ਜੀ ਬਲੌਗ ਰਾਹੀਂ, ਜਿਹੜਾ ਪਿਛਲਾ ਬਲੌਗ ਚੱਲ ਰਿਹਾ, ਉਹ ਤੋਂ ਪਹਿਲਾਂ ਵਾਲਾ ਬਲੌਗ ਤਾਂ ਜੀ, ਉਹਦੇ ਤੇ ਕਮੈਂਟ ਕਈ ਵਾਰ ਜੀ ਮੇਰੇ ਤੇ, ਮੈਂ ਤਾਂ ਬੰਦ ਕਰਦਾ ਨਹੀਂ, ਬੰਦ ਹੋ ਜਾਂਦੇ ਆਪੇ, ਸਮਝ ਨਹੀਂ ਲੱਗਦੀ, ਕਿਉਂਕਿ ਮੈਨੂੰ ਇੰਨਾ YT studio ਦਾ ਭੇਤ ਨਹੀਂ ਹੈ, ਤਾਂ ਕਰਕੇ ਆ ਜਿਹੜਾ ਪਿਛਲਾ ਬਲੌਗ ਹੈ ਉਹਦੇ ਤੇ ਕਮੈਂਟ ਆ ਰਹੇ ਹੈ। ਮੈਂ ਨਹੀਂ ਬੰਦ ਕਰਦਾ ਜੀ, ਕਿਸੇ ਨੇ ਸੋਚਣਾ ਨਹੀਂ, ਮੇਰੀ ਭੈਣ ਨੇ, ਭਰਾ ਨੇ, ਅਸੀਂ ਨਹੀਂ ਬੰਦ ਕਰਦੇ ਕਦੇ ਵੀ ਕਮੈਂਟ, ਊਂ ਬੰਦ ਹੋ ਜਾਂਦੇ ਜਿੱਕਣਾ ਕੋਈ ਹੱਥ ਹੁੱਥ ਵੱਜਿਆ, ਕੁਛ ਹੋ ਗਿਆ।
ਹੁਣ ਆਫ ਕਰੇ ਨਾ।
ਚੱਲ ਰਹੇ ਹੁਣ ਤਾਂ, ਆ ਰਹੇ, ਆ ਰਹੇ ਹੁਣ ਤਾਂ। ਜਿਹੜਾ ਦੂਆ ਆਹ ਬਲੌਗ ਛੱਡਿਆ ਇਹਦੇ ਪਰ ਤਾਂ ਆ ਰਹੇ।
ਜਾਂਦੀ ਵੀ ਕਾਤੇ ਹੋ ਜਾਂਦਾ ਆਹ।
ਸੈਟਿੰਗ ਇੱਧਰ
ਹਾਂ, ਜਿੱਕਣਾ ਮੈਂ ਰਿਪਲਾਈ ਦਿੰਨਾ ਕਿਤੇ ਆ ਤਾਂ ਉੱਥੇ ਤੇ ਕੁਛ ਹੁੰਦਾ ਏ, ਐਂ ਹੋ ਜਾਂਦਾ। ਤੇ ਚਲੋ ਠੀਕ ਹੈ ਜੀ, ਜੇ ਮੇਰੀਆਂ ਭੈਣਾਂ ਕਹਿੰਦੀਆਂ ਇੱਕ ਵਾਰ ਫੇਰ ਜ਼ੂਮ ਕਰਕੇ ਦਿਖਾ ਦਿੰਨੇ ਤੁਹਾਨੂੰ ਜੀ।
ਦਿਓ।
ਹਾਂ, ਹਾਂ।
ਅੱਜ ਐਂ ਕਹਿਓ ਵੀ ਵੀਰ ਸਾਨੂੰ ਹਿਮਾਚਲ ਦਿਖਾ ਕੇ ਲੈ ਗਿਆ।
ਹਾਂ, ਆ ਲਓ ਜੀ, ਹੁਣ ਦੇਖ ਲਓ। ਡਿੰਪਲ ਦਾ ਸੂਟ ਤਾਂ ਦਿਖਾਇਆ ਨਹੀਂ ਤਾਂ ਕਿਹੜਾ ਏ?
ਕਿਉਂ ਨਹੀਂ ਦਿਖਾਇਆ?
ਆਹ ਏ ਜੀ, ਹਾਂ, ਥੱਲੇ ਵਾਲਾ।
ਤੇ ਪਹਿਲੇ ਹੀ ਪਤਾ।
ਹੈ ਦੋਏ ਰੇਟ ਇੱਕੇ ਆ ਜੀ। ਮੈਂ ਤਾਂ ਮਨਜੀਤ ਨੂੰ ਕਿਹਾ ਤਾ, ਪਰ ਮਨਜੀਤ ਕਿਆ ਕਹਿੰਦੀ, ਕਿਆ ਦਿੱਕਤ ਆਉਂਦੀ ਤੈਨੂੰ ਇਹ ਸੂਟਾਂ 'ਚ?
ਮੇਰੇ ਲੈਂਥ ਨਹੀਂ ਨਾ ਦਿਖਾਉਂਦੀ।
ਹਾਂ, ਗਲੇ ਪੱਲੇ ਵਾਲਿਆਂ 'ਚ ਕਹਿੰਦੇ। ਜੁੱਤੀ ਦੇਖ ਕਿਸ ਤਰ੍ਹਾਂ ਰੱਖੀ ਬੈਠੀ ਡਿੰਪਲ।
ਹਜੇ ਜੇਬ ਭਰੀ ਤੀ, ਹੌਲੀ ਕਰਾਤੀ।
ਹੈਂ? ਚੱਲ ਕੋਈ ਨਹੀਂ, ਸਾਲ ਮਨ ਇੱਕ ਵਾਰ।
ਨਾ ਕਰਾਂ ਕਿ ਉੱਥੇ ਜਾ ਜਾਂਦੇ।
ਹਾਂ। ਨਾ ਚਲੋ ਕੋਈ ਨਹੀਂ, ਉਹਦਾ ਤਾਂ ਕੋਈ ਚੱਕਰ ਨਹੀਂ, ਤਾਂ ਕਿਆ ਹੋ ਗਿਆ।
ਇਹ ਮੇਰੇ ਛੋਟੀ ਹੈ ਮੈਨੂੰ।
ਆਪਾਂ ਕਦੀ ਪੈਸੇ ਬਾਰੇ ਨਹੀਂ ਸੋਚਿਆ ਕਦੇ ਵੀ। ਪੈਸੇ ਤਾਂ ਦੇਖੋ, ਉਹ ਬੰਦਾ, ਜਿਹੜਾ ਬੰਦਾ ਕੰਜੂਸ ਹੁੰਦਾ ਨਾ, ਉਹਦੇ ਕੋਲ ਪੈਸਾ ਆਂਦਾ ਏ, ਉਹ ਰੋਕੀ ਜਾਂਦਾ। ਪੈਸਾ ਰੋਕਣਾ ਨਹੀਂ ਚਾਹੀਦਾ। ਪੈਸੇ ਦੀ ਆਈ ਚਲਾਈ ਕਰੋ, ਤਾਂ ਹੀ ਫਿਰ ਰੱਬ ਉਹਨੂੰ ਬੰਦੇ ਨੂੰ ਜ਼ਿਆਦਾ ਪੈਸੇ ਦਿੰਦਾ ਵੀ ਇਹਨੇ ਆਈ ਚਲਾਈ ਕਰਨੀ ਪੈਸੇ ਦੀ।
ਠੀਕ ਲੱਗਦੀ ਹੈ ਨਾ?
ਹਾਂ, ਬਹੁਤ ਵਧੀਆ ਲੱਗਦੀ ਜੀ।
ਇਹੋ ਜਿਹੀ ਲੈ ਲੈਣੀ ਮੈਂ ਤਾਂ।
ਹਾਂ, ਹੁਣ ਤੂੰ ਵਿੱਚ ਨੀਤ ਨਾ ਪਾ ਲਈਂ। ਹਾਂ, ਤੇ ਚਲੋ ਠੀਕ ਹੈ ਜੀ, ਫਿਰ ਆਪਣਾ ਬਲੌਗ ਇੱਥੇ ਤੱਕ ਤਾਂ ਜੀ। ਮਿਲਦੇ ਹਾਂ ਜੀ ਕੱਲ੍ਹ ਕਿਸੇ ਫਿਰ ਨਵੇਂ ਬਲੌਗ ਵਿੱਚ। ਜਦ ਤੱਕ ਬਿੰਦਰ ਨੂੰ ਦਿਓ ਇਜਾਜ਼ਤ।
ਚਾਚੀ ਦਾ ਨਾਮ ਵਿੱਕੀ ਹੈ।
ਹੱਸਦੇ ਵੱਸਦੇ ਰਹੋ ਜੀ ਸਾਰੇ, ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ।
ਹਾਂ।
ਚੜ੍ਹਦੀਆਂ ਕਲਾ 'ਚ ਰੱਖੇ। ਚਲੋ ਠੀਕ ਹੈ ਜੀ, ਮਿਲੂੰਗੇ ਜੀ ਹੁਣ ਅਗਲੇ ਬਲੌਗ 'ਚ, ਦੇਖਦੇ ਕੀ ਬਣਦੀ ਸਲਾਹ।
ਮੈਂ ਪਹਿਲਾਂ ਜਦ ਕੁਆਰੀ ਹੁੰਦੇ ਨਾ, ਚਾਚੀ ਦੀ ਜੁੱਤੀ ਪਾ ਲਿਆ।